ਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਅੱਜ ਆ ਬਾਈ ਆਪਣੇ ਪਿੰਡ ਟੂਰਨਾਮੈਂਟ ਦਾ Final Match, ਤੇ ਮੈਚ ਹੋਣੇ ਬਾਈ ਦੋ, ਇੱਕ ਓਪਨ ਦਾ ਤੇ ਇੱਕ ਏਜ ਕੈਟਾਗਰੀ ਦਾ। ਚੱਲਦੇ ਆ ਹੁਣ ਗਰਾਊਂਡ ਨੂੰ, ਦਿਖਾਉਂਦੇ ਆ ਤੁਹਾਨੂੰ ਮੈਚ ਤੇ ਨਾਲ ਦੱਸਦੇ ਆ ਕੌਣ ਜਿੱਤਦਾ, ਕੌਣ ਹਾਰਦਾ। ਬਣੇ ਰਹੋ ਬਲੌਗ ਦੇ ਨਾਲ। ਮਿੱਤਰੋ, ਆਪਾਂ ਪਹੁੰਚ ਗਏ ਪਿੰਡ ਟੂਰਨਾਮੈਂਟ ਤੇ, ਤੇ ਸਾਹਮਣੇ ਚੱਲ ਰਿਹਾ ਹੈ ਬਾਈ ਆਪਣੇ ਪਿੰਡ ਦਾ ਫਾਈਨਲ ਪਿੰਡ ਪਜੌੜ ਦੇ ਨਾਲ। ਦੋਨੇ ਟੀਮਾਂ 0-0 ਗੋਲਾਂ ਦੀ ਬਰਾਬਰੀ ਤੇ ਹੀ ਆ ਹਾਲੇ ਤੱਕ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿੰਦੇ ਰਹਾਂਗੇ ਸਾਰੇ ਮੈਚ ਦੀ ਅਪਡੇਟ। ਤੇ ਦੇਖੋ, ਕਰੋ ਰੌਣਕਾਂ ਚੈੱਕ ਆਪਣੇ ਟੂਰਨਾਮੈਂਟ ਦੀਆਂ ਮਿੱਤਰੋ।
ਹੈਲੋ, ਸਤਿ ਸ੍ਰੀ ਅਕਾਲ ਜੀ। ਕਿੱਧਰ ਹੈ ਜੀ ਸਰਕਾਰ?
ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਜੋ ਉਮੀਦਵਾਰ
ਬੇਨਤੀ ਕਰਦਾ, ਇਹਨਾਂ ਦੇ ਸਮੇਂ ਤੇ ਪੂਰਾ ਹੱਕ ਸਾਡਾ ਨਹੀਂ, ਪਰ ਸਮਝਦੇ ਨੇ ਦੋਨਾਂ ਦਾ ਵੀ ਪੂਰਾ ਸਾਡਾ ਆ, ਪਰ ਮੈਂ ਤੁਹਾਡਾ ਮਾਣ ਸਤਿਕਾਰ ਜਿਹੜਾ ਹੈ ਉਹ ਮੈਨੂੰ ਰੱਖਣਾ ਪੈਣਾ। ਮੈਂ ਤੁਹਾਨੂੰ ਮਜਬੂਰ ਨਹੀਂ ਕਰਨਾ, ਤੁਹਾਡੀ ਆਪਣੀ ਪਾਰਟੀ ਦਾ ਮਸਲਾ। ਤੇ ਕਿਉਂਕਿ ਅਸੀਂ ਪਿਆਰ ਦੀ ਰਾਜਨੀਤੀ ਕੀਤੀ ਆ, ਕੰਮ ਦੀ ਰਾਜਨੀਤੀ ਕੀਤੀ ਆ, ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ 15 ਲੱਖ ਦੀ ਗੱਲ ਕਰਦੇ ਹੋ, ਗਣੇਸ਼ਪੁਰ ਭਾਲਟੇ ਨੂੰ ਮੈਂ 15 ਕਰੋੜ ਵੀ ਦੇ ਦੇਵਾਂ, ਜਿੰਨਾ ਇਹਨਾਂ ਦਾ ਵੱਡਾ ਮੇਰੇ ਤੇ ਅਹਿਸਾਨ ਬਹੁਤ ਘੱਟ ਹੈ, ਬਹੁਤ ਘੱਟ ਹੈ। ਪਰ ਮੈਂ ਇੱਕੋ ਹੀ ਗੱਲ ਕਰਦਾ, ਨਾ ਮੈਂ 1.5 ਸਾਲ ਦੀ ਗੱਲ ਕਰਦਾ, ਕਿਉਂਕਿ ਪਿਛਲੇ ਪਿੰਡ ਗਿਆ, ਉਹ ਕਹਿੰਦੇ ਸਰਕਾਰ, ਸਾਡੇ ਸਾਥੀ ਬੋਲਦੇ ਸੀ ਤੇ 1.5 ਸਾਲ ਸਰਕਾਰ ਦਾ ਅਸੀਂ ਆਹ ਕਰਾਂਗੇ, ਉਹ ਕਰਾਂਗੇ। ਮੈਂ ਅਗਲੇ ਸੰਜੇ ਵਿੱਚੋਂ ਆਵਾਜ਼ ਆਈ, ਕਹਿੰਦੇ ਅਗਲੇ 5 ਸਾਲ ਵੀ ਤੁਹਾਡੇ ਆ। ਮੈਂ
ਮੈਚ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ ਤੇ ਜਿਹੜੀ ਪਿੰਡ ਭਾਲਟਾ ਗਣੇਸ਼ਪੁਰ ਦਾ ਮੈਚ ਸੀ ਪਜੌੜ ਨਾਲ, ਉਹ ਬਾਈ ਦੋਨਾਂ ਟੀਮਾਂ ਨੂੰ ਜੇਤੂ ਕਰਾਰ ਦੇ ਦਿੱਤਾ। ਤੇ ਜਿੰਨਾ ਸਮਾਂ ਸੀਗਾ ਬਾਈ ਸਾਰਾ ਸਮਾਂ ਡਰਾ ਨਿਕਲਿਆ ਤੇ ਐਕਸਟਰਾ ਟਾਈਮ ਵੀ ਡਰਾ ਸੀਗਾ। ਤੇ ਹੁਣ ਬਾਈ ਭਾਮ ਦਾ ਨੰਗਲ ਖਿਡਾਰੀਆਂ ਨਾਲ ਫਾਈਨਲ ਚੱਲ ਰਿਹਾ ਹੈ, ਜਿਹਦੇ ਵਿੱਚ ਭਾਮ ਨੇ 2 ਗੋਲ ਨੰਗਲ ਖਿਡਾਰੀਆਂ ਨੂੰ ਕੀਤੇ ਆ। ਤੇ ਬਾਕੀ ਸਾਰੇ ਮੈਚ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਬਣੇ ਰਹੋ ਬਲੌਗ ਦੇ ਨਾਲ। ਦੋਨੇ ਟੀਮਾਂ ਬਹੁਤ ਵਧੀਆ ਖੇਡਦੀਆਂ, ਪਰ ਭਾਮ ਨੇ 2 ਗੋਲ ਕੀਤੇ ਆ। ਮੈਚ ਬਹੁਤ ਫਸਮਾ ਆ ਬਾਈ ਸਾਰਾ।
ਖਿਜਿਆ ਪਿਆ, ਕਹਿੰਦਾ ਗੋਲ ਹੋ ਜਾਵੇ।
ਹਾਂਜੀ, ਬਹੁਤ ਵਧੀਆ ਮੈਚ ਹੋਇਆ ਜੀ। ਇਸ ਸਾਲ ਸਾਡੇ ਓਪਨ ਵਰਗ ਦੀ ਵਿਨਰ ਟੀਮ ਪਿੰਡ ਭਾਮ ਤੇ ਰਨਰ ਅਪ ਟੀਮ ਨੰਗਲ ਖਿਲਾਰੀਆਂ।
ਭਾਮ ਜਿੱਤ ਗਈ 2-1 ਗੋਲਾਂ ਨਾਲ।
ਬਹੁਤ ਵਧੀਆ ਮੈਚ ਹੋਇਆ ਜੀ। ਨੰਗਲ ਖਿਲਾਰੀਆਂ ਦੀ ਟੀਮ ਨੇ ਇੱਕ ਗੋਲ ਕੀਤਾ, ਭਾਮ ਨੇ ਦੋ ਗੋਲ ਕੀਤੇ ਜੀ।
ਮਿੱਤਰੋ, ਅੱਜ ਦਾ ਸੁਪਰ Final Match Pind Bharta Ganeshpur ਚੱਲ ਰਿਹਾ ਸੀ ਜਿਹੜਾ, ਉਹਦੇ ਵਿੱਚੋਂ ਭਾਮ ਨੇ ਬਾਈ ਨੰਗਲ ਖਿਡਾਰੀਆਂ ਨੂੰ 2-1 ਨਾਲ ਹਰਾ ਕੇ ਇਹ Final Match ਆਪਣੇ ਨਾਮ ਕਰ ਲਿਆ ਆ। ਤੇ ਆ ਵਾਈਟ ਜਰਸੀ ਵਿੱਚ ਬਾਈ ਭਾਮ ਦੀ ਟੀਮ ਆ ਤੇ ਉਧਰ ਔਰੇਂਜ ਐਂਡ ਗ੍ਰੀਨ ਜਰਸੀ ਦੇ ਵਿੱਚ ਬਾਈ ਨੰਗਲ ਖਿਡਾਰੀ ਦੀ ਟੀਮ ਆ। ਤੇ ਹੁਣ ਬਲੌਗ ਦੀ ਕਰਦੇ ਆ ਮਿੱਤਰੋ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ, ਧੰਨਵਾਦ ਜੀ।